ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੋ ਜਾਂਦਾ Jassukh Vlogger channel ਤੇ। ਜੇ ਤੁਸੀਂ ਸਾਡੇ ਇਸ YouTube channel ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਅੱਜ ਦੇ ਇਸ ਬਲੌਗ ਦੇ ਵਿੱਚ ਅਸੀਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਦਰਸ਼ਨ ਤੁਹਾਨੂੰ ਕਰਵਾਵਾਂਗੇ। ਤੁਸੀਂ ਪੂਰੀ ਵੀਡੀਓ ਦੇ ਨਾਲ ਜੁੜੇ ਰਹਿਣਾ। ਸੋ ਮਿਲਦੇ ਹਾਂ ਜੀ ਫਿਰ ਪੂਰੇ ਬਲੌਗ 'ਚ।
ਇਹਦੇ ਜਿੰਨੀ ਸੋਹਣੀ ਨੀ ਕੋਈ ਬਣਾ।
ਲੋ ਜੀ, ਅਸੀਂ ਆਪਣੇ ਘਰੋਂ ਚੱਲ ਪਏ ਸੀਗੇ ਤਖਤ ਸ੍ਰੀ ਦਮਦਮਾ ਸਾਹਿਬ talwandi sabo। ਸਾਡੇ ਤੋਂ ਤਕਰੀਬਨ 30-35 ਕੁ ਕਿਲੋਮੀਟਰ ਦੂਰ ਹੀ ਹੈਗਾ ਤਖਤ ਸ੍ਰੀ ਦਮਦਮਾ ਸਾਹਿਬ। ਝੁਨੀਰ ਤੋਂ ਜੇਕਰ ਆਪਾਂ ਗੱਲ ਕਰੀਏ ਤਾਂ ਦੋ ਰਾਹ ਨੇ। ਇੱਕ ਰਾਹ ਹੈਗਾ ਜੀ ਸਾਹਨੇ ਵਾਲੀ ਕੰਨੀ ਜੀ ਜਾਣ ਦਾ, ਇੱਧਰ ਕੀ ਹੈ ਪਿੰਡ ਨੇਗੇ ਹਨਾ, ਤੇ ਪਿੰਡਾਂ ਵਿੱਚ ਦੀ ਜਾਣ ਦਾ ਰਸਤਾ। ਤੇ ਦੂਜਾ ਜੇ ਤੁਸੀਂ ਇੱਧਰਲੇ ਪਾਸੇ ਦੁੱਲੋਵਾਲ ਹਨਾ, ਮੂਸਾ, ਇੱਧਰਲੇ ਪਿੰਡਾਂ ਵਿੱਚ ਦੀ ਜਾਂਦੇ ਹੋ ਤਾਂ ਇਹ ਵੀ ਇੱਕ ਰਸਤਾ। ਜੇ ਤੁਸੀਂ ਮਾਨਸਾ ਦੇ ਥਰੂ ਆ ਰਹੇ ਹੋਗੇ ਤਾਂ ਉੱਧਰੋਂ ਵੀ ਤੁਹਾਨੂੰ ਬਹੁਤ ਜ਼ਿਆਦਾ ਜਿਹੜੇ ਰਸਤੇ ਮਿਲ ਜਾਂਦੇ ਨੇਗੇ। ਸੋ ਜੀ ਅਸੀਂ ਇੱਧਰ ਦੇ ਹਨਾ ਜਾਣਾ ਸ਼ੁਰੂ ਕੀਤਾ, ਕਿਉਂਕਿ ਡੈਡੀ ਨੂੰ ਸਾਰੇ ਰਸਤਿਆਂ ਦਾ ਹੀ ਪਤਾ, ਸਾਨੂੰ ਤਾਂ ਕਿਸੇ ਤੋਂ ਪੁੱਛਣ ਦੀ ਹਨਾ ਲੋੜ ਹੀ ਨਹੀਂ ਹੁੰਦੀ। ਬਾਕੀ ਆਪਾਂ ਨੂੰ ਆਪਣੇ ਇਲਾਕੇ ਬਾਰੇ ਬਹੁਤ ਜ਼ਿਆਦਾ ਜਾਣਕਾਰੀ ਹੁੰਦੀ ਹੈ ਜੀ। ਇਹ ਜਿਹੜਾ ਪਿੰਡ ਤੁਸੀਂ ਵੇਖ ਰਹੇ ਹੋ ਜੀ, ਇਹ ਮੇਰੇ ਭੂਆ ਸੱਸ ਜੀ ਨੇ ਹਨਾ, ਅਮਰਜੀਤ ਭੂਆ ਜੀ ਇੱਥੇ ਵਿਆਹੇ ਹੋਏ ਨੇਗੇ ਹਨਾ, ਤੇ ਉਹਨਾਂ ਦਾ ਪਿੰਡ ਹੈ। ਬਹੁਤ ਜ਼ਿਆਦਾ ਉਹਨਾਂ ਨੇ ਆਪਣੇ ਟਾਈਮ ਜਿਹੜੇ ਸਰਪੰਚੀ ਕੀਤੀ ਹੈ ਨਾ, ਇੱਕ ਪਿੰਡ 'ਤੇ 25 ਸਾਲ ਸਰਪੰਚੀ ਕਰਨੀ ਬਹੁਤ ਵੱਡੀ ਗੱਲ ਹੈ। ਬਹੁਤ ਸੋਹਣੀ ਡਿਵੈਲਪਮੈਂਟ ਕੀਤੀ ਹੈ ਪਿੰਡ ਦੀ, ਪਿੰਡ ਆਪਣੇ ਮੂੰਹੋਂ ਆਪ ਬੋਲਦਾ ਗਾ। ਗੱਲਾਂ ਕਰਦੇ ਕਰਦੇ ਨਾ ਅਸੀਂ ਯਾਦ ਕਰ ਰਹੇ ਸੀ, ਹਾਏ ਭੂਆ ਜੀ ਬਲੌਗ ਦੇਖਣਗੇ ਤੇ ਕਹਿਣਗੇ ਮੇਰੇ ਪਿੰਡ ਵਿੱਚ ਦੀ ਲੰਘ ਗਏ, ਇੱਕ ਕੋਲੇ ਨਹੀਂ ਮਿਲ ਕੇ ਗਏ। ਕੋਈ ਗੱਲ ਨਹੀਂ ਭੂਆ ਜੀ, ਗੁੱਸਾ ਨਾ ਕਰਿਓ ਤੁਸੀਂ, ਇੱਕ ਦਿਨ ਤੁਹਾਡੇ ਕੋਲੇ ਅਸੀਂ ਸਪੈਸ਼ਲ ਆਵਾਂਗੇ ਹਨਾ। ਕਿਉਂਕਿ ਐਂ ਹੁੰਦਾ ਸੀ ਜੀ, ਇਹ ਇੱਕਦਮ ਹੀ ਪਲੈਨਿੰਗ ਹੋਈ ਸਾਡੀ ਵੀ ਆਪਾਂ ਦਮਦਮਾ ਸਾਹਿਬ ਜਾ ਕੇ ਆਈਏ ਹਨਾ। ਤਾਂ ਡੈਡੀ ਤਾਂ ਧਾਰਮਿਕ ਸਥਾਨ 'ਤੇ ਜਾਣਾ ਹੋਵੇ ਤਾਂ ਕਦੇ ਵੀ ਜਵਾਬ ਨਹੀਂ ਦਿੰਦੇ ਹੈਗੇ। ਤਾਂ ਜੀ ਪਤਾ ਕੀ ਹੁੰਦਾ ਗਾ, ਜਦੋਂ ਆਪਾਂ ਕਿਸੇ ਵੀ ਇਤਿਹਾਸਿਕ ਸਥਾਨ 'ਤੇ ਜਾਂਦੇ ਹਾਂ ਤਾਂ ਉਸ ਦੇ ਇਤਿਹਾਸਿਕ ਸੰਦਰਭ ਬਾਰੇ ਚਰਚਾ ਹੋਣੀ ਚਾਹੀਦੀ ਆਪਣੇ ਹੈ ਨਾ। ਤਾਂ ਜਦੋਂ ਵੀ ਅਸੀਂ ਕਿਤੇ ਜਾਂਦੇ ਹਾਂ ਤਾਂ ਕਿਉਂਕਿ ਮੰਮੀ ਨੂੰ ਵੀ ਜਾਣਕਾਰੀ ਹੁੰਦੀ ਹੈ, ਡੈਡੀ ਨੂੰ ਵੀ ਬਹੁਤ ਜਾਣਕਾਰੀ ਹੁੰਦੀ ਹੈ ਹੈ ਨਾ। ਅਤੇ ਮੈਂ ਇੱਕ as a student of history ਹੈ ਨਾ, ਮੈਨੂੰ ਬਹੁਤ ਚੀਜ਼ਾਂ ਦਾ ਮੈਨੂੰ ਵੀ ਪਤਾ ਹੁੰਦਾ। ਜਦੋਂ ਆਪਾਂ ਸਾਰਾ ਪਰਿਵਾਰ ਇਕੱਠੇ ਹੋ ਕੇ ਇਤਿਹਾਸ ਦੀਆਂ ਗੱਲਾਂ ਕਰਦੇ ਹਾਂ ਨਾ, ਤਾਂ ਨਾਲੇ ਤਾਂ ਦੇਖੋ ਬੱਚੇ ਨੂੰ ਵੀ ਹੈ ਨਾ ਕਿੰਨਾ ਕੁਛ ਘਰੋਂ ਹੀ ਸਿੱਖਣ ਨੂੰ ਮਿਲ ਜਾਂਦਾ ਗਾ। ਅਤੇ ਦੂਜੇ ਪਾਸੇ ਇਹ ਹੁੰਦਾ ਵੀ ਕਈ ਚੀਜ਼ਾਂ ਆਪਾਂ ਨੂੰ ਵੀ ਨਹੀਂ ਪਤਾ ਹੁੰਦੀਆਂ, ਉਹ ਵੀ ਆਪਾਂ ਵੱਡਿਆਂ ਤੋਂ ਸਿੱਖਦੇ ਹਾਂ, ਸਮਝਦੇ ਹਾਂ ਹੈ ਨਾ। ਅਤੇ ਮੈਂ ਨਾ ਬਲੌਗ ਤਾਂ ਸ਼ੂਟ ਕਰ ਰਹੀ ਸੀ, ਬਟ ਗੁਰਸਿਫਤ ਦੀ ਚੂੰ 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 ਐਂ ਵਿੱਚ ਆ ਰਹੀ ਸੀ। ਇਹ ਜੀ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੀ ਜਿਹੜੀ ਸਮਾਧ ਆ ਗਈ, ਉਹ ਹੁਣ ਦੇਖੋ ਹੈ ਨਾ ਬਾਊਂਡਰੀ ਬਣਾ ਦਿੱਤੀ ਗਈ ਹੈਗੀ। ਅਤੇ ਗੱਲਾਂ ਕਰਦੇ ਕਰਦੇ ਨਾ ਕਦੇ ਗੁਰਸਿਫਤ ਅੱਗੇ ਹੋ ਜੇ, ਕਦੇ ਪਿੱਛੇ ਕਹਦੇ ਮੰਮਾ ਕੋਲੇ ਜਾਣਾ, ਕਦੇ ਦਾਦੀ ਮੰਮਾ ਕੋਲੇ। ਇੱਕ ਗੱਲ ਮੈਨੂੰ ਖਾਸ ਹੋਰ ਲੱਗੀ ਗੁਰਸਿਫਤ ਦੀ, ਜਦੋਂ ਅਸੀਂ ਕਹਿ ਤਾ ਨਾ ਵੀ ਬੇਟਾ ਆਪਾਂ ਵੀ ਬਾਬਾ ਜੀ ਦੇ ਜਾਣਾ, ਤਾਂ ਉਹਨੇ ਉਦੋਂ ਹੀ ਕਹਿ ਤਾ, ਕਹਿੰਦੀ ਮੰਮਾ ਮੇਰਾ ਪਟਕਾ ਬੰਨ੍ਹ ਦਿਓ ਹੈ ਨਾ। ਇਹ ਵਾਲਾ ਹੈਗਾ ਜੀ ਥਰਮਲ ਪਲਾਂਟ ਹੈਗੇ ਨੇ ਆਪਣੇ ਇੱਥੇ, ਅਤੇ ਬਹੁਤ ਜ਼ਿਆਦਾ ਜਿਹੜੀ ਪੰਜਾਬ ਦੇ ਵਿੱਚ ਬਿਜਲੀ ਸਪਲਾਈ ਹੈਗੀ ਉਹ ਇਸ ਥਰਮਲ ਪਲਾਂਟ ਤੋਂ ਹੁੰਦੀ ਹੈ। ਅੱਜ ਤੋਂ ਨਾ 10-12 ਸਾਲ ਪਹਿਲਾਂ ਲਾ ਲਓ, ਮਾਨਸਾ ਅਤੇ ਬਠਿੰਡੇ ਨੂੰ ਬਹੁਤ ਜ਼ਿਆਦਾ ਬੈਕਵਰਡ ਇਲਾਕਾ ਗਿਣਿਆ ਜਾਂਦਾ ਸੀ।
ਤੇ ਜੀ ਮੇਰੇ ਨਾਨਕੇ ਹੈਗੇ ਨੇ ਜਿਹੜੇ, ਉਹ ਪਹਿਲਾਂ ਲੁਧਿਆਣੇ ਡਿਸਟ੍ਰਿਕਟ 'ਚ ਪੈਂਦੇ ਸੀ, ਹੁਣ ਉਹ ਬਰਨਾਲੇ 'ਚ ਆ ਉਹਨਾਂ ਦਾ ਪਿੰਡ। ਜਦੋਂ ਅਸੀਂ ਜਾਂਦੇ ਨਾ, ਉਹ ਸਾਨੂੰ ਵੀ ਐਂ ਚਿੜਾਉਂਦੇ ਰਹਿੰਦੇ ਹਨਾ, ਉਹਨਾਂ ਦੇ ਬੱਚੇ, ਤੁਹਾਡਾ ਇਲਾਕਾ ਤਾਂ ਬੈਕਵਰਡ ਆ। ਉਦੋਂ ਮੇਰੇ ਵਰਗੀ ਵੀ ਸੋਚ ਲੈਂਦੀ ਸੀ ਵੀ ਅੱਛਾ ਆਹ ਗੱਲ ਆ ਹਨਾ। ਪਰ ਜਦੋਂ ਤੁਹਾਨੂੰ ਆਪਦੇ ਇਲਾਕੇ ਦੀ, ਆਪਦੀ ਹਨਾ ਜੜ੍ਹਾਂ ਦੀ ਤੁਹਾਨੂੰ ਸਮਝ ਆਉਣ ਲੱਗਦੀ ਹੈ, ਫਿਰ ਤੁਹਾਨੂੰ ਉਹਨਾਂ ਚੀਜ਼ਾਂ 'ਤੇ ਮਾਣ ਹੁੰਦਾ ਹਨਾ ਜੀ। ਤੇ ਮਾਣ ਕਰਨਾ ਵੀ ਚਾਹੀਦਾ ਜੀ। ਇਹ ਸਾਡੀ ਉਹ ਧਰਤੀ ਹੈ ਜੀ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਗੋਬਿੰਦ ਸਿੰਘ ਮਹਾਰਾਜ, ਬਾਬਾ ਦੀਪ ਸਿੰਘ ਜੀ ਵਰਗੇ ਯੋਧਿਆਂ ਨੂੰ ਚਰਨ ਛੋਹ ਪ੍ਰਾਪਤ ਹੈ। ਦੇਖੋ ਜੀ, ਇਸ ਧਾਰਮਿਕ ਸਥਾਨ ਤੋਂ ਪਹਿਲਾਂ ਹਨਾ, ਜਦੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਗੁਰੂ ਦੀ ਪਦਵੀ ਨਹੀਂ ਦਿੱਤੀ ਸੀ ਤਾਂ ਆਦਿ ਗ੍ਰੰਥ ਕਿਹਾ ਜਾਂਦਾ ਸੀ ਹਨਾ, ਸ਼੍ਰੀ ਆਦਿ ਗ੍ਰੰਥ ਸਾਹਿਬ ਜੀ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਥਾਂ ਤੇ ਆ ਕੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਬਾਣੀ ਸੀ, 57 ਸ਼ਲੋਕ ਤੇ 59 ਸ਼ਬਦਾਂ ਨੂੰ ਦਰਜ ਕਰਵਾਇਆ ਜੀ, ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਸੰਪੂਰਨ ਕਰਵਾਇਆ, ਠੀਕ ਹੈ ਜੀ। ਇਹ ਵਾਲਾ ਹੈਗਾ ਜਿਹੜਾ ਮੇਨ ਡਿਉਢੀ ਹੈਗੀ ਹੈ, ਕਿਉਂਕਿ ਕੰਮ ਚੱਲ ਰਿਹਾ ਹੈਗਾ ਜੀ ਇੱਥੇ ਹਨਾ, ਸੜਕ ਵਗੈਰਾ ਨਵੀਂ ਬਣ ਰਹੀ ਹੈ, ਡਿਉਢੀਆਂ ਹੋਰ ਬਣ ਰਹੀਆਂ ਨੇ, ਡਿਵੈਲਪਮੈਂਟ ਕਾਫੀ ਜ਼ਿਆਦਾ ਹੋ ਰਹੀ ਹੈ ਇਸ ਕਰਕੇ। ਦੇਖੋ ਜੀ, ਇਹ ਉਹ ਤਖਤ ਆ ਜਿਹੜਾ ਸਾਡਾ ਚੌਥਾ ਸਭ ਤੋਂ ਜ਼ਿਆਦਾ ਹਨਾ ਮਹੱਤਵਪੂਰਨ ਤਖਤ ਹੈਗਾ। ਤੇ 1705 ਈਸਵੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਥੇ ਪਹੁੰਚੇ, ਦਮ ਲਿਆ ਸੀ ਉਹਨਾਂ ਨੇ, ਇਸੇ ਕਰਕੇ ਇਸ ਥਾਂ ਦਾ ਨਾਮ ਹੈਗਾ ਦਮਦਮਾ ਸਾਹਿਬ ਪੈਂਦਾ। ਆਹ ਵਾਲੇ ਗੁਰਦੁਆਰੇ ਤਾਂ ਜੀ ਤੁਸੀਂ 100 ਚੋਂ ਇੱਕ ਜਣਾ ਹੀ ਪਹੁੰਚਦਾ ਹਨਾ। ਜਦੋਂ ਆਪਾਂ ਸੱਜੇ ਹੱਥ ਮੁੜਦੇ ਆ ਨਾ, ਸਿੱਧੇ ਚਲੇ ਜਾਣਾ ਗਾ, ਇਸ ਸੜਕ ਤੇ ਇਹ ਗੁਰਦੁਆਰਾ ਸਾਹਿਬ ਆਉਂਦਾ ਗਾ। ਤੇ ਇਸ ਗੁਰਦੁਆਰਾ ਸਾਹਿਬ 'ਚ ਜਾ ਕੇ ਸਾਨੂੰ ਇੰਨੀ ਜ਼ਿਆਦਾ ਆਨੰਦ ਦੀ ਪ੍ਰਾਪਤੀ ਹੋਈ, ਕਿਉਂਕਿ ਬੀਬੀਆਂ ਸੀ ਜਿਹੜੀਆਂ ਹਨਾ, ਮੇਰੀਆਂ ਭੈਣਾਂ ਨੇ, ਉਹ ਸੁਖਮਨੀ ਸਾਹਿਬ ਦਾ ਪਾਠ ਕਰ ਰਹੀਆਂ ਸੀ। ਗੁਰੂ ਅਰਜਨ ਦੇਵ ਪਾਤਸ਼ਾਹ ਦੀ ਉਹ ਰਚਨਾ ਜਿਹਨੂੰ ਸੁੱਖਾਂ ਦੀ ਮਣੀ ਆਖਿਆ ਜਾਂਦਾ ਜੀ। ਸਾਨੂੰ ਬਹੁਤ ਜ਼ਿਆਦਾ ਸਕੂਨ ਮਿਲਿਆ ਹਨਾ ਇਸ ਥਾਂ ਤੇ ਆ ਕੇ। ਗੁਰਦੁਆਰਾ ਜੰਡਸਰ ਸਾਹਿਬ ਜੀ ਪਾਤਸ਼ਾਹੀ ਦਸਵੀਂ ਜੀ ਨਾਲ ਸੰਬੰਧਿਤ ਆ। ਇਸ ਥਾਂ ਤੇ ਗੁਰੂ ਸਾਹਿਬ ਸੀ ਜਿਹੜੇ ਆਪਣੇ ਸੈਨਿਕ ਸੀ, ਉਹਨਾਂ ਨੂੰ ਤਨਖਾਹਾਂ ਦਿੰਦੇ ਸੀ। ਜਿਹੜੇ ਬਹੁਤ ਜ਼ਿਆਦਾ ਪ੍ਰਸਿੱਧ ਸਾਡੇ ਕਥਾਵਾਚਕ ਸੀ, ਉਹ ਇੱਥੇ ਆ ਕੇ ਕਥਾਵਾਂ ਕਰਦੇ ਸੀ। ਸਿੱਖ ਭੁਜੰਗੀਆਂ ਨੂੰ ਇੱਥੇ ਸ਼ਸਤਰ ਵਿੱਦਿਆ ਦਾ ਜਿਹੜਾ ਗੁਰ ਸਿਖਾਇਆ ਜਾਂਦਾ ਸੀ, ਗੁਰਬਾਣੀ ਕੰਠ ਕਰਵਾਈ ਜਾਂਦੀ ਸੀ। ਤੇ ਨੌਜਵਾਨ ਪੀੜ੍ਹੀ ਨੂੰ ਖਾਸ ਕਰਕੇ ਜੀ ਇੱਥੇ ਹਨਾ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਸਿੱਖਿਆਵਾਂ ਦੇ ਨਾਲ ਜੋੜਿਆ ਜਾਂਦਾ ਹੈ। ਤੁਸੀਂ ਵੀ ਜ਼ਰੂਰ ਪਹੁੰਚੋ ਇੱਥੇ। ਦੇਖੋ ਕਿੰਨਾ ਸੋਹਣੇ ਅੱਖਰਾਂ ਦੇ ਵਿੱਚ ਨਾ ਗੁਰਮੁਖੀ ਅੱਖਰ ਲਿਖੇ ਗਏ ਨੇ।
ਕੋਟ
ਕਈ ਕੋਟ ਮਾਇਆ ਬ੍ਰਹਮਾਏ।
ਕਈ ਕੋਟ ਪਰਦੇਸ ਪਰਮਾਹੇ।
ਜਿਤ ਜਿਤ ਲਾਵੋ ਤਿਤ ਤਿਤ ਲਗਨਾ।
ਨਾਨਕ ਕਰਤੇ ਕੀ ਜਾਣੈ ਕਰਤਾ ਰਚਨਾ।
ਕਈ ਕੋਟ ਸਿੱਧ ਜਤੀ ਜੋਗੀ।
ਕਈ ਕੋਟ ਰਾਜੇ ਰਸ ਭੋਗੀ।
ਕਈ ਕੋਟ ਪੰਖੀ ਸਰਪ ਉਪਾਏ।
ਕਈ ਕੋਟ ਬਾਸਰ ਬਿਰਖ ਨਿਪਜਾਏ।
ਕਈ ਕੋਟ ਪਵਨ ਪਾਣੀ ਬੈਸੰਤਰ।
ਕਈ ਕੋਟ ਦੇਸ ਭੂਮੰਡਲ।
ਕਈ ਕੋਟ ਸਸਿਅਰ ਸੂਰ ਨਖੱਤਰ।
ਕਈ ਕੋਟ ਦੇਵ ਦਾਨਵ ਇੰਦਰ ਸਿਰ ਛਤਰ।
ਸਗਲ ਸਮਗਰੀ ਆਪਣੇ ਸੂਤ ਧਾਰੈ।
ਨਾਨਕ ਜਿਸ ਜਿਸ ਭਾਵੈ ਤਿਸ ਤਿਸ ਨਿਸਤਾਰੈ।
ਕਈ ਕੋਟ ਰਾਜਸ ਤਾਮਸ ਸਾਤਕ।
ਕਈ ਕੋਟ ਵੇਦ ਪੁਰਾਣ।
ਕਈ ਕੋਟ ਜਖ ਕਿੰਨਰ ਪਿਸਾਚ।
ਕਈ ਕੋਟ ਭੂਤ ਪ੍ਰੇਤ ਸੁਕਰ ਨਰਗਾਚ।
ਸਭ ਤੇ ਨੇਰੈ ਸਭੂ ਤੇ ਦੂਰ।
ਜਿਹੜਾ ਸਕੂਨ ਹੁੰਦਾ ਨਾ, ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸੁਣ ਕੇ ਆਪਣੇ ਮਨ ਨੂੰ ਮਿਲਦਾ। ਆਪਾਂ ਭਟਕਣਾ 'ਚ ਭੱਜਦੇ ਰਹਿੰਦੇ ਹਾਂ, ਹੈ ਨਾ, ਆਪਣਾ ਇਹ ਮਨੁੱਖੀ ਜਨਮ ਗਵਾ ਲੈਂਦੇ ਆਂਗੇ। ਅਤੇ ਵਾਹਿਗੁਰੂ ਤੁਹਾਡੀ ਵੀ ਮੈਂ ਤਾਂ ਕਹਿੰਦੀ ਹਾਂ ਨਾ ਹਾਜ਼ਰੀ ਲਗਾਵੇ, ਦਰ ਪ੍ਰਵਾਨ ਕਰੇ।
ਪਾਰ।
ਹੁਕਮੈ ਅਨਿਕ ਰੰਗ ਪ੍ਰਕਾਰ।
ਘਟ ਘਟ ਦੇਖੈ ਆਪਣੀ ਵਡਿਆਈ।
ਨਾਨਕ ਸਦਾ ਮਹਿ ਰਹੈ ਸਮਾਈ। ਪ੍ਰਭ ਭਾਵੈ ਤਾਂ ਹਰ ਗੁਣ ਭਾਵੈ।
ਗੁਰ ਭਾਵੈ ਤਾਂ ਪਤਿਤ ਉਧਾਰੈ।
ਨਾਨਕ ਕਰੈ ਤਾਂ ਪੁੰਨ ਵਿਚਾਰੈ।
ਮੋਹਾ ਸਿਆ ਕਰ ਆਪ ਸੁਆਮੀ।
ਖੇਲੈ ਬਿਗਸੈ ਅੰਤਰਜਾਮੀ।
ਭਾਵੈ ਸੋ ਕਾਰ ਕਰਾਵੈ।
ਨਾਨਕ ਦ੍ਰਿਸ਼ਟੀ ਅਵਰ ਨ ਆਵੈ।
ਕਹੋ ਨਾਨਕ ਤੇ ਕਿਆ ਹੋਇ ਆਵੈ।
ਜੋ ਤਿਸ ਭਾਵੈ ਸੋਈ ਕਰਾਵੈ। ਸੋਈ ਕਰੇ।
ਨ ਜਾਣਤ ਵਿਖਿਆ ਕਾ ਬਲ ਨਾਹੀ ਇਸ ਹਾਥ।
ਕਰਨ ਕਰਾਵਣ ਸਰਬ ਕੋ ਨਾਥ।
ਆਗਿਆਕਾਰੀ ਬਪੁਰਾ ਜੀਉ।
ਜੋ ਤਿਸ ਭਾਵੈ ਸੋਈ ਭੁੰਚੀਓ।
ਕਬਹੂ ਊਚ ਨੀਚ ਮੈਂ ਬਸੈ।
ਕਬਹੂ ਸੋਭ ਹਰਖ ਰੰਗ ਹਸੈ।
ਕਬਹੂ ਨਿੰਦ ਜਿੰਦ ਵਿਵਹਾਰ।
ਕਬਹੂ ਰੂਪ ਆਕਾਸ਼ ਪਿਆਰ।
ਕਬਹੂ ਮੇਤਾ ਬ੍ਰਹਮ ਵਿਚਾਰ।
ਨਾਨਕ ਆਪ ਮਿਲਾਵਣਹਾਰ।
ਕਬਹੂ ਨਿਰਤ ਕਰੈ ਬਹੁ ਭਾਂਤ।
ਕਬਹੂ ਸੋਇ ਰਹੈ ਦਿਨ ਰਾਤ।
ਕਬਹੂ ਮਹਾ ਕ੍ਰੋਧ ਵਿਕਰਾਲ।
ਕਬਹੂ ਸਰਬ ਕੀ ਹੋ ਦਰਬਾਰ।
ਕਬਹੂ ਹੋਏ ਬਹਿ ਬੜ ਰਾਜਾ।
ਕਬਹੂ ਭਿਖਾਰੀ ਨੀਚ ਕਾ ਸਾਜਾ।
ਕਬਹੂ ਅਬ ਕੀਰਤ ਮੈਂ ਆਵੈ।
ਕਬਹੂ ਭਲਾ ਭਲਾ ਕਹਾਵੈ।
ਜੋ ਪ੍ਰਭ ਰਾਖੈ ਤਿਵ ਹੀ ਰਹੈ।
ਗੁਰ ਪ੍ਰਸਾਦਿ ਨਾਨਕ ਸੱਚ ਕਹੈ।
ਕਬਹੂ ਕੋਈ ਪੰਡਤ ਕਰੇ।
ਦੇਖੋ ਜੀ, ਇਸ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਜਦੋਂ ਮੱਥਾ ਟੇਕ ਲਿਆ ਨਾ, ਤਾਂ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਮਹਿਸੂਸ ਕੀਤਾ ਕਿ ਭਾਵੇਂ ਅਸੀਂ ਜਮਾਂ ਹੀ ਨੇੜੇ ਰਹਿੰਦੇ ਹਾਂ, ਪਰ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਹੈ ਨਾ ਅਸੀਂ ਪਹਿਲੀ ਵਾਰੀ ਪਹੁੰਚੇ। ਉਹ ਵੀ ਇਸ ਕਰਕੇ ਪਹੁੰਚੇ ਵੀ ਅਸੀਂ ਸੋਚਿਆ ਸੀ ਵੀ ਆਪਾਂ ਸਾਰੇ ਗੁਰਦੁਆਰਾ ਸਾਹਿਬ 'ਤੇ ਹੈ ਨਾ ਜਾਣਾ ਗਾ। ਅਤੇ ਜੀ ਜਦੋਂ ਆਪਾਂ ਇਸ ਗੁਰਦੁਆਰਾ ਸਾਹਿਬ ਦੇ ਵਿੱਚੋਂ ਹੈ ਨਾ ਨਿਕਲਦੇ ਆਂਗੇ ਹੈ ਨਾ, ਤਾਂ ਆਪਣੇ ਜਿਹੜੇ ਸੱਜੇ ਹੱਥ ਹੀ ਮੁੜ ਜਾਣਾ, ਤੁਸੀਂ ਸਿੱਧੇ ਹੀ ਚਲੇ ਜਾਣਾ, ਇਹ ਸੜਕ ਹੈਗੀ ਆ। ਇੱਥੇ ਵੀ ਤੁਹਾਨੂੰ ਬਹੁਤ ਜ਼ਿਆਦਾ ਜਿਹੜੇ ਗੁਰਦੁਆਰਾ ਸਾਹਿਬ ਮਿਲਣਗੇ, ਬਹੁਤ ਜ਼ਿਆਦਾ ਇਤਿਹਾਸਿਕ ਗੁਰਦੁਆਰਾ ਸਾਹਿਬ ਨੇ, ਜਿਨ੍ਹਾਂ 'ਤੇ ਆਪਾਂ ਜ਼ਿਆਦਾਤਰ ਨਹੀਂ ਜਾਂਦੇ। ਆਪਾਂ ਜਿਹੜਾ ਮੇਨ ਦਰਬਾਰ ਸਾਹਿਬ 'ਤੇ ਮੱਥਾ ਟੇਕ ਕੇ ਹੀ ਘਰ ਵਾਪਸੀ ਕਰ ਲੈਂਦੇ ਹੈਗੇ। ਬੁੱਢਾ ਦਲ ਦੇ ਨਾਲ ਸੰਬੰਧਿਤ ਜੀ ਬਹੁਤ ਜ਼ਿਆਦਾ ਜਿਹੜੇ ਧਾਰਮਿਕ ਸਥਾਨ ਇੱਥੇ ਆਪਾਂ ਨੂੰ ਵੇਖਣ ਨੂੰ ਮਿਲਦੇ ਨੇ, ਹੈ ਨਾ। ਇਹ ਉਹ ਥਾਂ ਗੀ ਜਿੱਥੇ ਗੁਰੂ ਸਾਹਿਬ ਨੇ ਸ਼ਸਤਰ ਵਿੱਦਿਆ 'ਤੇ ਬਹੁਤ ਜ਼ਿਆਦਾ ਜਿਹੜਾ ਜ਼ੋਰ ਦਿੱਤਾ ਸੀ, ਕਿਉਂਕਿ ਸ਼ਸਤਰਾਂ ਤੋਂ ਬਿਨਾਂ ਸਿੱਖੀ ਦੀ ਕੋਈ ਹੋਂਦ ਨਹੀਂ। ਸਿੱਖੀ ਵੀ ਉਹੀ ਹੈ ਜੋ ਸ਼ਸਤਰਾਂ 'ਤੇ ਹੈ। ਬਹੁਤ ਸਾਰੇ ਲੋਕ ਸੋਚਦੇ ਨੇ ਹੈ ਨਾ ਜੀ ਵੀ ਇੱਦਾਂ ਨਹੀਂ ਹੁੰਦਾ। ਗੁਰੂ ਨਾਨਕ ਸਾਹਿਬ ਵੇਲੇ ਕੋਈ ਉਹ ਨਹੀਂ ਸੀ, ਹੈ ਨਾ, ਬਟ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਮਹਿਸੂਸ ਕੀਤਾ ਨਾ ਵੀ ਸ਼ਸਤਰ ਹੋਣੇ ਚਾਹੀਦੇ, ਸ਼ਸਤਰ ਤੋਂ ਬਿਨਾਂ ਤਾਂ ਸਿੱਖ ਅਧੂਰਾ ਗਾ।
ਆਹ ਗੁਰਦੁਆਰਾ ਸਾਹਿਬ ਤਾਂ ਜੀ ਜੇ ਤੁਸੀਂ ਦੇਖਿਆ ਨਾ, ਮੈਨੂੰ ਫੇਰ ਜ਼ਰੂਰ ਦੱਸਿਓ ਵੀ ਹਾਂਜੀ ਤੁਸੀਂ ਇਸ ਗੁਰਦੁਆਰਾ ਸਾਹਿਬ ਵਿੱਚ ਦਰਸ਼ਨ ਦੀਦਾਰੇ ਕੀਤੇ ਨੇ। ਆਪਾਂ ਨੂੰ ਤਾਂ ਪਤਾ ਹੀ ਨਹੀਂ ਸੀ talwandi sabo ਹੈ ਨਾ, ਇੰਨੇ ਜ਼ਿਆਦਾ ਗੁਰਦੁਆਰਾ ਸਾਹਿਬ ਹੈਗੇ ਨੇ ਹੈ ਨਾ, ਆਪਾਂ ਰੂਹ ਦੇ ਸਕੂਨ ਦੇ ਲਈ ਆਪਾਂ ਕਦੇ ਗਏ ਨਹੀਂ ਹੁੰਦੇ। ਅਤੇ ਇਹ ਵਾਲਾ ਗੁਰਦੁਆਰਾ ਸਾਹਿਬ ਜੀ ਦੀ ਨਾ ਮੈਨੂੰ ਜਦੋਂ ਬਿਲਡਿੰਗ ਦੇਖੀ ਨਾ, ਇੱਦਾਂ ਲੱਗ ਰਿਹਾ ਸੀ ਜਿਵੇਂ ਕਿਸੇ ਬਾਹਰਲੇ ਮੁਲਕ ਦਾ ਆਰਕੀਟੈਕਚਰ ਨੇ ਬਣਾਇਆ ਹੁੰਦਾ ਗਾ। ਤਾਂ ਜੀ ਇਸੇ ਸੜਕ ਨੂੰ ਅੱਗੇ ਲੰਘਦੇ ਹੋਏ ਨਾ ਆਪਾਂ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਦੇ ਗੁਰਦੁਆਰਾ ਸਾਹਿਬ ਦੇ ਕੋਲੇ ਆਉਂਦੇ ਨਾ, ਜਮੇ ਅੰਦਰ ਐਂਟਰ ਹੋ ਜਾਂਗੇ, ਜਿੱਥੇ ਪਾਰਕਿੰਗ ਵਾਸਤੇ ਬਹੁਤ ਸਾਰੀਆਂ ਗੱਡੀਆਂ ਖੜ੍ਹੀਆਂ ਹੁੰਦੀਆਂ ਨੇ ਹੈ ਨਾ ਜੀ। ਤੁਸੀਂ ਆਪਣੀ ਗੱਡੀ ਨੂੰ ਉੱਥੇ ਪਾਰਕ ਕਰ ਸਕਦੇ ਹੋਗੇ। ਤਾਂ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਥੇ ਉਹ ਟਾਈਮ ਬਿਤਾਇਆ ਜਦੋਂ ਛੋਟੇ ਸਾਹਿਬਜ਼ਾਦੇ ਸ਼ਹੀਦੀਆਂ ਪਾ ਚੁੱਕੇ ਸੀ, ਮਾਤਾ ਗੁਜਰ ਕੌਰ ਵੀ ਨਹੀਂ ਸੀ, ਵੱਡੇ ਸਾਹਿਬਜ਼ਾਦੇ ਵੀ, ਪਰਿਵਾਰ ਦਾ ਵਿਛੋੜਾ ਪੈ ਗਿਆ ਸੀ ਹੈ ਨਾ। ਮਾਤਾ ਸਾਹਿਬ ਕੌਰ ਅਤੇ ਮਾਤਾ ਸੁੰਦਰ ਕੌਰ ਵੀ ਉਦੋਂ ਉਹਨਾਂ ਦੇ ਕੋਲ ਨਹੀਂ ਸੀ। ਸਭ ਤੋਂ ਜ਼ਰੂਰੀ ਆਪਣੀ ਜ਼ਿੰਦਗੀ 'ਚ ਪਰਿਵਾਰ ਹੁੰਦਾ। ਗੁਰੂ ਸਾਹਿਬ ਦਾ ਸਾਰਾ ਪਰਿਵਾਰ ਹੀ ਵਿਛੜ ਗਿਆ ਸੀ ਉਹਨਾਂ ਤੋਂ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਪਾਂ ਕਦੇ ਵੀ ਨਹੀਂ ਦੇਣ ਸਕਦੇ ਵਾਹਿਗੁਰੂ ਹੈ ਨਾ। ਅਤੇ ਜੀ ਉਹਨਾਂ ਨੇ ਇਸ ਥਾਂ 'ਤੇ ਸੀ ਜਿਹੜਾ ਪਤਾ ਲੱਗਿਆ ਸੀ ਜਦੋਂ ਬੀਬੀ ਸੁੰਦਰੀ ਜੀ, ਬੀਬੀ ਸਾਹਿਬ ਕੌਰ ਜੀ ਹੈ ਨਾ, ਜਦੋਂ ਇੱਥੇ ਆਏ ਸੀ, ਇਸ ਥਾਂ 'ਤੇ ਹੀ ਉਹਨਾਂ ਨੇ ਉਹਨਾਂ ਨੂੰ ਦੱਸਿਆ ਸੀਗਾ ਕਿ ਵੀ ਆਪਣਾ ਜਿਹੜਾ ਪਰਿਵਾਰ ਹੈਗਾ ਗਾ ਉਹ ਇਸ ਤਰ੍ਹਾਂ ਉਹਨਾਂ ਦੇ ਨਾਲ ਹੋਇਆ। ਤਾਂ ਬੀਬੀ ਜੀ ਉਹਨਾਂ ਦੇ ਮਨ 'ਤੇ ਉਸ ਚੀਜ਼ ਦਾ ਅਸਰ ਜ਼ਰੂਰ ਪਿਆ, ਪਰ ਉਹ ਗੁਰੂ ਸਾਹਿਬ ਜੀ ਦੇ ਹੈ ਨਾ, ਗੁਰੂ ਸਾਹਿਬ ਕਹਿੰਦੇ ਸੀ ਵੀ ਭਾਣਾ ਗਾ ਉਹ ਪਰਮਾਤਮਾ ਦਾ। ਤਾਂ ਗੁਰੂ ਸਾਹਿਬ ਤਾਂ ਇਹੀ ਮੰਨਦੇ ਸੀ ਜੀ, ਜੇ ਮੈਂ ਚਾਰ ਵਾਰ ਤੇ ਤਾਂ ਕੀ ਹੋ ਗਿਆ, ਕਿਉਂਕਿ ਮੇਰਾ ਖਾਲਸਾ ਗਿਆ ਜਿਹੜਾ, ਖਾਲਸਾ ਹੀ ਮੇਰਾ ਪੁੱਤਰ ਹੈ। ਖਾਲਸਾ ਇਸੇ ਕਰਕੇ ਹੀ ਗੁਰੂ ਸਾਹਿਬ ਜੀ ਨੇ ਹੈ ਨਾ ਖਾਲਸਾ ਪੰਥ ਦੀ ਸਿਰਜਣਾ ਕੀਤੀ ਸੀ। ਇਹ ਉਹ ਸਥਾਨ ਹੈ ਜੀ, ਇਹ ਉਹ ਗੁਰਦੁਆਰਾ ਸਾਹਿਬ ਹੈ ਜਿੱਥੇ ਹਰ ਐਤਵਾਰ ਨੂੰ ਅਤੇ ਮੱਸਿਆ ਵਾਲੇ ਦਿਨ ਹੈ ਨਾ ਅਤੇ ਇੱਥੇ ਅੰਮ੍ਰਿਤਪਾਨ ਕਰਵਾਇਆ ਜਾਂਦਾ। ਬਹੁਤ ਨੇੜਿਓਂ ਦੂਰੋਂ ਸੰਗਤਾਂ ਹੈਗੀਆਂ ਅੰਮ੍ਰਿਤ ਛਕਦੀਆਂ ਨੇ, ਅੰਮ੍ਰਿਤ ਦੀ ਦਾਤ ਬਖਸ਼ਦੇ ਆ ਗੁਰੂ ਸਾਹਿਬ ਇੱਥੇ ਹੈ ਨਾ। ਜੇ ਤੁਸੀਂ ਵੀ ਚਾਹੁੰਦੇ ਆ ਇੱਥੇ ਆਉਣਾ ਤਾਂ ਤੁਸੀਂ ਸਮੇਂ ਸਿਰ ਜ਼ਰੂਰ ਪਹੁੰਚਿਓ। ਗੱਡੀ 'ਚ ਉਤਰ ਕੇ ਮੈਂ ਅਤੇ ਮੰਮੀ ਨੇ ਸੋਚਿਆ ਵੀ ਹੈ ਨਾ ਇੱਕ ਸ਼ੋਰਟਸ ਫਰੰਟ ਸਾਈਡ ਤੋਂ ਵੀ ਲੈ ਲਈਏ। ਇੱਦਾਂ ਹੁੰਦਾ ਗਾ ਜੀ, ਜਦੋਂ ਵੀ ਵਲੋਗਿੰਗ ਕਰਦੀ ਹਾਂ ਨਾ ਮੈਂ, ਮਤਲਬ ਬੈਕ ਕੈਮਰੇ ਦੇ ਥਰੂ ਹੈ ਨਾ, ਸਾਰਿਆਂ ਨੇ ਵੀਡੀਓਗ੍ਰਾਫੀ ਸਾਰੇ। ਇਸ ਥਾਂ 'ਤੇ ਜੀ ਗੁਰੂ ਗੋਬਿੰਦ ਸਿੰਘ ਜੀ ਨੇ ਨਾ ਇੱਕ ਵਾਰ ਕਲਮਾਂ ਕਢਵਾਈਆਂ ਹੈ ਨਾ, ਜਦੋਂ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪੂਰਨ ਸਰੂਪ ਲਿਖਵਾ ਲਿਆ ਸੀ ਹੈ ਨਾ, ਤਾਂ ਉਹਨਾਂ ਨੇ ਕੀ ਕੀਤਾ ਸੀ ਜੀ, ਕਲਮਾਂ ਘੜੀਆਂ ਹੋਈਆਂ ਕਲਮਾਂ ਨਾ ਲਿਖਣਸਰ ਗੁਰਦੁਆਰਾ ਸਾਹਿਬ ਹੈਗਾ ਜਿਹੜਾ ਹੈ ਨਾ, ਉੱਥੇ ਸਰੋਵਰ ਦੇ ਵਿੱਚ ਸੁੱਟ ਦਿੱਤੀਆਂ ਸੀ। ਤਾਂ ਕਿਸੇ ਨੇ ਪੁੱਛਿਆ ਸੀ ਵੀ ਹਾਂਜੀ ਗੁਰੂ ਸਾਹਿਬ ਜੀ, ਵੀ ਤੁਸੀਂ ਬਾਬਾ ਜੀ ਇਹ ਦੱਸੋ ਵੀ ਹੈ ਨਾ ਇਹ ਕਲਮਾਂ ਕਿਉਂ ਸੁੱਟਤੀਆਂ ਇੱਥੇ? ਤਾਂ ਗੁਰੂ ਸਾਹਿਬ ਨੇ ਇਹ ਬਚਨ ਕੀਤੇ ਸੀ ਵੀ ਜਿਹੜਾ ਵੀ ਕੋਈ ਭਗਤ ਇਸ ਥਾਂ 'ਤੇ ਆ ਕੇ 35 ਅੱਖਰ ਹੀ ਲਿਖੂਗਾ ਊੜੇ ਤੋਂ ਰਾੜੇ ਤੱਕ, ਕਿਉਂਕਿ ਬਾਅਦ ਵਾਲੇ ਅੱਖਰ ਤਾਂ ਜੀ ਸੱਸੇ ਪੈਰ ਬਿੰਦੀ ਆਪਾਂ ਮਗਰੋਂ ਪਾਏ ਨੇ, ਹੈ ਨਾ। 35 ਅੱਖਰ ਹੀ ਲਿਖੂਗਾ ਤਾਂ ਅਕਾਲ ਪੁਰਖ ਉਸ ਨੂੰ ਗਿਆਨ ਦੀ ਜਿਹੜੀ ਪ੍ਰਾਪਤੀ ਕਰਵਾਏਗਾ ਤੇ ਉਸ ਨੂੰ ਜਿਹੜਾ ਗੁਰਸਿੱਖੀ ਜੀਵਨ ਮਿਲੂਗਾ, ਕਿਉਂਕਿ ਜੋ ਪੜ੍ਹਿਆ ਹੋਊਗਾ ਉਹੀ ਬਾਣੀ ਪੜ੍ਹ ਸਕੂਗਾ, ਉਹੀ ਗੁਰੂ ਦੀ ਸਿੱਖਿਆ ਨੂੰ ਗੂੜ੍ਹ ਤਰੀਕੇ ਦੇ ਨਾਲ ਸਮਝ ਸਕੂਗਾ। ਤੇ ਇੱਥੇ ਜੀ ਮੈਨੂੰ ਇਹ ਕਬੂਤਰ ਦੇਖੋ, ਪਰਮਾਤਮਾ ਨੇ ਤੁਹਾਡਾ ਦਾਣਾ ਪਾਣੀ ਪਤਾ ਹੀ ਨਹੀਂ ਕਿੱਥੇ ਕਿੱਥੇ ਲਿਖਿਆ, ਕਿੱਥੋਂ ਕਿੱਥੋਂ ਤੁਸੀਂ ਚੁਗਣਾ, ਹੈ ਨਾ। ਬਹੁਤ ਸੋਹਣਾ ਲੱਗਿਆ ਜੀ, ਹੈ ਨਾ। ਦੇਖੋ ਵਾਹਿਗੁਰੂ ਸਭ ਦੇ ਦਾਣਾ ਪਾਣੀ ਦਾ ਪ੍ਰਬੰਧ ਕਰਦਾ ਗਾ।
ਇੱਥੇ ਹੀ ਕਰਾ ਦਿੰਦੇ ਕਹਾਂ ਉੱਧਰ ਕੀ ਲੈਣੇ ਆ।
ਅਚਰਜ ਦੇਖ ਬੜਾਈ ਬੜਾਈ, ਮਨ ਬਿਲਾਸ ਭਏ
ਸਾਹਿਬ ਕੇ, ਮਨ ਬਿਲਾਸ ਭਏ
ਸਾਹਿਬ ਕੇ,
ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬੜਾਈ, ਅਚਰਜ ਦੇਖ
ਇੱਕ ਵਾਰ ਜੀ ਲਾਹੌਰ ਦਾ ਭਾਈ ਉਦੇ ਸਿੰਘ ਸੀ, ਉਹ ਨਾ ਗੁਰੂ ਸਾਹਿਬ ਦੇ ਲਈ ਇੱਕ ਬੰਦੂਕ ਤਿਆਰ ਕਰਕੇ ਲੈ ਆਇਆ। ਉਹ ਗੁਰੂ ਸਾਹਿਬ ਨੂੰ ਕਹਿੰਦਾ, ਗੁਰੂ ਜੀ, ਇਹ ਮੇਰੀ ਬੰਦੂਕ ਚਲਾ ਕੇ ਦੇਖਿਓ। ਤਾਂ ਗੁਰੂ ਜੀ ਨੇ ਨਾ ਉਹ ਬੰਦੂਕ ਰੱਖ ਲਈ ਤੇ ਭਾਈ ਡੱਲਾ ਜੀ ਕੋਲੇ ਆਏ ਹੋਏ ਸੀ। ਤਾਂ ਭਾਈ ਡੱਲਾ ਜੀ ਕਹਿੰਦੇ ਗੁਰੂ ਸਾਹਿਬ ਨੂੰ, ਕਹਿੰਦੇ ਗੁਰੂ ਜੀ, ਜੇ ਤੁਸੀਂ ਸਾਨੂੰ ਅਨੰਦਪੁਰ ਦੀ ਲੜਾਈ ਵੇਲੇ ਬੁਲਾ ਲੈਂਦੇ ਤਾਂ ਤੁਹਾਨੂੰ ਕਿਲ੍ਹਾ ਨਾ ਛੱਡਣਾ ਪੈਂਦਾ, ਮੇਰੀ ਫੌਜ ਤੁਹਾਡੇ ਲਈ ਲੜਦੀ, ਹੈ ਨਾ। ਤਾਂ ਗੁਰੂ ਸਾਹਿਬ ਤਾਂ ਜੀ ਇਹ ਗੱਲਾਂ ਤੋਂ ਜਾਣੀ ਜਾਣ ਸੀ ਵੀ ਜੋ ਅਕਾਲ ਪੁਰਖ ਦਾ ਭਾਣਾ ਉਹ, ਹੈ ਨਾ, ਹੁੰਦਾ ਹੀ ਹੈਗਾ। ਤਾਂ ਗੁਰੂ ਸਾਹਿਬ ਨੇ ਕਿਹਾ, ਅੱਛਾ ਜੀ, ਵੀ ਠੀਕ ਹੈ। ਉਹ ਕਹਿੰਦੇ ਵੀ ਤੁਸੀਂ ਐਂ ਕਰੋ ਵੀ ਇਹ ਜਿਹੜੀ ਬੰਦੂਕ ਆ ਨਾ, ਮੈਂ ਇਹਦੇ ਨਾਲ ਪਰਖਣਾ ਗਾ ਵੀ ਤੇਰੀ ਫੌਜ ਦੇ ਵਿੱਚੋਂ ਕਿਸੇ ਸੂਰਮੇ ਨੂੰ ਲੈ ਕੇ ਆ ਵੀ ਜਿਹੜੇ ਤੇ ਨਿਸ਼ਾਨਾ ਲਾਉਣਾ ਮੈਂ। ਤਾਂ ਜਦੋਂ ਭਾਈ ਡੱਲੇ ਨੇ ਆਪਣੀ ਫੌਜ ਨੂੰ ਕਿਹਾ ਤਾਂ ਉਹਦੇ ਫੌਜੀ ਸੀ, ਸਿਪਾਹੀ ਸੀ ਜਿਹੜੇ, ਉਹ ਕਹਿੰਦੇ ਅਸੀਂ ਜੰਗੇ ਮੈਦਾਨ ਦੇ ਵਿੱਚ ਲੜਨਾ ਗਾ, ਅਸੀਂ ਐਂ ਗੋਲੀ ਨਾਲ ਨਹੀਂ ਮਰਨਾ। ਤਾਂ ਗੁਰੂ ਸਾਹਿਬ ਨੇ ਕੀ ਕੀਤਾ ਜੀ, ਉੱਥੇ ਆਪਣੇ ਸਿੰਘਾਂ ਨੂੰ ਕਿਹਾ ਵੀ ਹਾਂ ਵੀ ਸਿੰਘੋ, ਵੀ ਕਿਹੜਾ ਸਿੰਘ ਹੈਗਾ ਜਿਹੜਾ ਕਿ ਇਸ ਬੰਦੂਕ ਦਾ ਨਿਸ਼ਾਨਾ ਲਵਾਉਣ ਲਈ ਤਿਆਰ ਹੈ? ਤਾਂ ਭਾਈ ਵੀਰ ਸਿੰਘ ਜੀ ਤੇ ਭਾਈ ਧੀਰ ਸਿੰਘ ਸੀ, ਉਹ ਕਹਿੰਦੇ ਵੀ ਗੁਰੂ ਸਾਹਿਬ, ਅਸੀਂ ਅੱਗੇ ਆਉਣਾ। ਉਹ ਕਹਿੰਦੇ ਨਹੀਂ ਜੀ, ਮੈਨੂੰ ਪਹਿਲਾਂ ਆਵਾਜ਼ ਮਾਰੀ ਹੈ। ਵੀ ਦੇਖ ਲਓ ਗੁਰੂ ਦੇ ਸਿੱਖਾਂ ਦੀ ਸ਼ਰਧਾ, ਗੁਰੂ ਦੇ ਸਿੱਖਾਂ ਦਾ ਸਿਦਕ ਤੇ ਗੁਰੂ ਦੇ ਸਿੱਖਾਂ ਦੇ ਗੁਰੂ ਦਾ ਜਿਹੜਾ ਬਚਨ ਪੁਗਾਉਣ ਦੀ ਤਾਂਘ, ਹੈ ਨਾ। ਤਾਂ ਉਹ ਕਹਿੰਦੇ ਸੀ ਜੀ ਪਹਿਲਾਂ ਮੇਰੇ ਮਾਰੋ, ਪਹਿਲਾਂ ਮੇਰੇ ਨਿਸ਼ਾਨਾ ਲਾਓ ਜੀ, ਹੈ ਨਾ। ਗੁਰੂ ਸਾਹਿਬ ਜੀ ਤੋਂ ਕੌਤਕ ਹੀ ਦਿਖਾਉਣੇ ਸੀ ਨਾ, ਨਿਸ਼ਾਨਾ ਥੋੜ੍ਹੀ ਗੁਰੂ ਸਾਹਿਬ ਸਿੱਖਾਂ ਆਪਣੇ ਪਿਆਰਿਆਂ ਦੇ ਲਾਉਂਦੇ, ਹੈ ਨਾ। ਤਾਂ ਜੀ ਇਸ ਕਰਕੇ ਬਾਬਾ ਵੀਰ ਸਿੰਘ ਦਾ ਤੇ ਬਾਬਾ ਧੀਰ ਸਿੰਘ ਜੀ ਦਾ ਇੱਥੇ ਗੁਰਦੁਆਰਾ ਸਾਹਿਬ ਵੀ ਹੈ, ਬਾਬਾ ਦੀਪ ਸਿੰਘ ਜੀ ਦਾ ਖੂਹ ਹੈ ਤੇ ਇੱਧਰ ਜਿਹੜਾ ਇਸ਼ਨਾਨ ਘਰ ਬਣੇ ਹੋਏ ਨੇ ਬੀਬੀਆਂ ਲਈ, ਭਾਈਆਂ ਲਈ, ਤੁਸੀਂ ਇੱਥੇ ਇਸ਼ਨਾਨ ਕਰ ਸਕਦੇ ਹੋ। ਗੁਰੂ ਦਾ ਜਿੱਥੇ ਸਰੋਵਰ ਆ ਨਾ, ਜਿੱਥੇ ਦਿਨ ਰਾਤ ਬਾਣੀ ਪੜ੍ਹੀ ਜਾਂਦੀ ਹੈ, ਉੱਥੇ ਇਸ਼ਨਾਨ ਕਰਨ ਨਾਲ, ਪੰਜ ਇਸ਼ਨਾਨਾਂ ਕਰਨ ਦੇ ਨਾਲ ਸਾਡੇ ਤਨ ਤੇ ਮਨ ਦੇ ਸਾਰੇ ਰੋਗ ਕੱਟੇ ਜਾਂਦੇ ਨੇ, ਜੇ ਤੁਸੀਂ ਉਸ ਗੁਰੂ ਅੱਗੇ ਸ਼ਰਧਾ ਦੇ ਨਾਲ ਆਪਣਾ ਸਿਰ ਝੁਕਾਉਂਦੇ ਹੋਗੇ। ਤੇ ਇੱਥੇ ਜੀ ਗੁਰਦੁਆਰਾ ਜੰਡਸਰ ਸਾਹਿਬ ਵੀ ਹੈ, ਜਿੱਥੇ ਗੁਰੂ ਸਾਹਿਬ ਨੇ ਆਪਣਾ ਜਿਹੜਾ ਘੋੜਾ ਬੰਨ੍ਹਿਆ ਸੀ ਉਸ ਜੰਡ ਦੇ ਥੱਲੇ। ਗੁਰੂ ਸਾਹਿਬ ਨੇ ਜਿੱਥੇ ਜਿੱਥੇ ਪੈਰ ਪਾਇਆ ਗਾ, ਉਹ ਧਰਤੀ ਹਰ ਸਿੱਖ ਦੇ ਲਈ ਪੂਜਣ ਯੋਗ ਹੈ ਤੇ ਸਦੀਆਂ ਤੱਕ ਪੂਜੀ ਜਾਊਗੀ। ਇਹ ਤਾਂ ਮਾਲਵੇ ਦਾ ਕਾਲ ਹੀ ਗੁਰੂ ਗੋਬਿੰਦ ਸਿੰਘ ਜੀ ਬੰਨ੍ਹ ਕੇ ਲੈ ਗਏ, ਹਨਾ। ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਜੀ ਦਾ ਗੁਰਦੁਆਰਾ ਸਾਹਿਬ ਇੱਥੇ ਸੁਸ਼ੋਭਿਤ ਹੈ ਜੀ। ਇੱਥੇ ਬਾਅਦ ਦੇ ਵਿੱਚ ਮਾਤਾ ਸਾਹਿਬ ਕੌਰ ਜੀ ਤੇ ਮਾਤਾ ਸੁੰਦਰ ਕੌਰ ਜੀ ਆਏ ਸੀ। ਇਤਿਹਾਸਿਕ ਬੰਗਾ ਮਸਤੂਆਣਾ ਸਾਹਿਬ ਜੀ।
ਹਰ ਗੁਰੂ ਘਰ ਦਾ, ਹਰ ਇੱਕ ਸੰਸਥਾ ਦਾ ਆਪਣਾ ਇੱਕ ਇਤਿਹਾਸ ਹੁੰਦਾ ਹੈ ਨਾ, ਅਤੇ ਉਹ ਇਤਿਹਾਸ ਹੀ ਹੁੰਦਾ ਗਾ ਜਿਹੜਾ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਜੂਝਣ ਦੇ ਲਈ ਪ੍ਰੇਰਦਾ ਗਾ। ਸਾਡਾ ਇਤਿਹਾਸ ਤਾਂ ਇੰਨੀਆਂ ਕੁਰਬਾਨੀਆਂ ਦੇ ਨਾਲ ਭਰਿਆ ਹੋਇਆ, ਇੰਨੀਆਂ ਜ਼ਿਆਦਾ ਕੁਰਬਾਨੀਆਂ ਦੇ ਨਾਲ ਭਰਿਆ ਹੋਇਆ ਹੈ ਨਾ ਜੀ। ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ 9ਵੀਂ ਅਤੇ 10ਵੀਂ, ਕਿੰਨੇ ਸੋਹਣੇ ਮੋਰ ਲੱਗ ਰਹੇ ਨੇ ਹੈ ਨਾ। ਇਹ ਪੱਥਰ ਦੀਆਂ ਮੂਰਤਾਂ ਵੀ ਧੰਨ ਹੋ ਗਈਆਂ ਜਿਹੜੀਆਂ ਉਸ ਗੁਰੂ ਦੇ ਦਵਾਰ ਦੇ ਵਿੱਚ ਲੱਗੀਆਂ ਹੋਈਆਂ ਨੇ। ਉਹ ਨਿੱਕੀ ਤੋਂ ਨਿੱਕੀ ਚੀਜ਼ ਅਤੇ ਵੱਡੀ ਤੋਂ ਵੱਡੀ ਚੀਜ਼ ਧੰਨ ਹੈ ਜੋ ਗੁਰੂ ਦੇ ਦਵਾਰ ਦੇ ਵਿੱਚ ਲੱਗੀ ਹੋਈ ਆ ਹੈ ਨਾ। ਅਤੇ ਬਾਬਾ ਦੀਪ ਸਿੰਘ ਜੀ ਨੇ ਇਸ ਸਥਾਨ 'ਤੇ ਜੀ ਚਾਰ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੀੜਾਂ ਲਿਖ ਕੇ ਚਾਰ ਜਿਹੜੇ ਆਪਣੇ ਦੂਜੇ ਤਖਤ ਨੇ ਉਹਨਾਂ ਤਖਤਾਂ ਦੇ ਉੱਤੇ ਭੇਜੀਆਂ ਸੀ। ਆਪਣੇ ਜੀ ਪੰਜ ਤਖਤ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਪੰਜਾਬ ਦੇ ਵਿੱਚ ਨੇ, ਦੋ ਪੰਜਾਬ ਤੋਂ ਬਾਹਰ ਨੇਗੇ। ਜਿਹੜੇ ਬਾਹਰ ਨੇਗੇ ਜੀ ਹਜੂਰ ਸਾਹਿਬ, ਨੰਦੇੜ ਅਤੇ ਤਖਤ ਸ੍ਰੀ ਪਟਨਾ ਸਾਹਿਬ ਜੀ, ਪਟਨੇ ਹੈ ਨਾ, ਬਿਹਾਰ ਦੇ ਵਿੱਚ। ਇਸ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਣ ਤੋਂ ਬਾਅਦ ਹੈ ਨਾ ਠੰਡੀ ਸ਼ਰਧਾਈ ਪੀਤੀ ਜੀ। ਇੱਥੇ ਨਾ ਮੈਂ ਇੱਕ ਗੱਲ ਹੋਰ ਦੇਖੀ, ਇੱਥੇ ਇੱਕ ਨਲਕਾ ਸੀ, ਉਸ ਨਲਕੇ ਦਾ ਇੰਨਾ ਠੰਡਾ ਪਾਣੀ ਸੀ। ਮੈਂ ਸੋਚ ਰਹੀ ਸੀ ਵੀ ਹੈ ਨਾ ਇਸ ਨਲਕੇ ਦੇ ਪਾਣੀ 'ਤੇ ਕਿੰਨੀ ਜ਼ਿਆਦਾ ਬਾਣੀ ਪੜ੍ਹੀ ਹੋਈ ਆ, ਕਿੰਨੀ ਜ਼ਿਆਦਾ ਬਾਣੀ ਹੈ ਨਾ, ਕਿੰਨਾ ਸਕੂਨ ਆ ਇਸ ਥਾਵਾਂ 'ਤੇ।
ਫੋਟੋ ਉਡੀਕ ਦੇਖਣ ਤਾਈਂ ਆਏ ਬੜੇ ਕਰ ਸੋਭਾ ਧਾਰੀ। ਹੁਣ ਕਹਿੰਦੇ ਇਹ ਉਧਰਲੇ ਪਾਸੋਂ ਇਹ ਵੀ ਉਡੀਕ ਰਿਹਾ ਕਿ ਕਿਤੇ ਵੀ ਕਿਤੇ ਦੂਸਰੇ ਪਾਸੇ।
ਵਾਹਿਗੁਰੂ ਸੱਚੇ ਪਾਤਸ਼ਾਹ। ਉਧਰ ਪਾਣੀ ਹੈ ਬਸ। ਆਹ ਲਿਖਦੇ ਨਾ ਸਾਰੇ ਬੱਚੇ। ਕੋਈ ਨਾ ਜੀ।
ਇੱਥੇ ਆ ਕੇ ਜੀ ਹੈ ਨਾ 35 ਅੱਖਰੀ ਨਾਲ ਜੁੜਨਾ ਬੜੇ ਸੁਭਾਗਾਂ ਭਰੀ ਗੱਲ ਸੀ। ਵੈਸੇ ਮੈਂ ਤੁਹਾਡੇ ਨਾਲ ਇੱਕ ਸਾਂਝੀ ਗੱਲ ਕਰਨਾ ਚਾਹੁੰਦੀ ਹਾਂ ਕਿ ਮੇਰੀ ਮਾਸਟਰ ਡਿਗਰੀ ਵੀ ਪੰਜਾਬੀ ਦੇ ਵਿੱਚ ਹੀ ਹੈ ਜੀ, ਅਤੇ ਇਹਨਾਂ ਅੱਖਰਾਂ ਨਾਲ ਵਾਹ ਵਾਸਤਾ, ਇਹਨਾਂ ਅੱਖਰਾਂ ਨਾਲ ਜ਼ਿੰਦਗੀ ਬਹੁਤ ਜ਼ਿਆਦਾ ਸੁਖਾਲੀ ਹੋ ਜਾਂਦੀ ਹੈਗੀ। ਇਹ ਅੱਖਰ ਹੀ ਨੇ, ਦੇਖੋ 35 ਅੱਖਰ ਆ ਗਏ। 35 ਅੱਖਰਾਂ ਦੇ ਵਿੱਚ ਸਾਡੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ ਨਾ, ਅਤੇ ਆਧੁਨਿਕ ਸਾਹਿਤ ਦੇ ਵਿੱਚ ਜਿਵੇਂ ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ ਲਾ ਕੇ ਫਾਰਸੀ ਦੀਆਂ ਧੁਨੀਆਂ ਲਾ ਲਈਆਂ। ਪੰਜਾਬ ਐਡਾ ਵੱਡਾ ਸੀ, ਅੱਜ ਪੰਜਾਬ ਹੈ ਜਿਹੜਾ ਛੋਟਾ ਜਿਹਾ ਰਹਿ ਗਿਆ ਹੈ ਨਾ। 1947 ਦੀ ਵੰਡ ਤੋਂ ਪਹਿਲਾਂ ਦਾ ਪੰਜਾਬ ਕਿੰਨਾ ਸੋਹਣਾ ਪੰਜਾਬ ਹੋਣਾ। ਅਤੇ ਦੇਖੋ ਜੀ, ਆਪਾਂ ਵੀ ਪੰਜਾਬੀ ਬੋਲਦੇ ਹਾਂ, ਪਾਕਿਸਤਾਨ ਵਾਲਾ ਪੰਜਾਬ ਹੈ ਜਿਹੜਾ ਹੈ ਨਾ, ਸਾਡੇ ਪੰਜਾਬੀ ਬੋਲਣ ਵਾਲੇ ਵੀਰ ਭੈਣ ਜਿਹੜੇ ਉੱਥੇ ਰਹਿੰਦੇ ਨੇ, ਉਹ ਵੀ ਪੰਜਾਬੀ ਬੋਲਦੇ ਨੇ, ਬੜੀ ਸੋਹਣੀ ਪੰਜਾਬੀ ਬੋਲਦੇ ਨੇ। ਪਰ ਫਰਕ ਕਿੱਥੇ ਹੈ ਜੀ? ਆਪਾਂ ਗੁਰਮੁਖੀ ਦੇ ਅੱਖਰ ਵਰਤਦੇ ਹਾਂ ਅਤੇ ਉਹ ਸ਼ਾਹਮੁਖੀ ਲਿਪੀ ਨੂੰ ਵਰਤਦੇ ਨੇ, ਹੈ ਨਾ। ਅਤੇ ਇੱਕ ਸਤਿੰਦਰ ਸਰਤਾਜ ਦਾ ਗਾਣਾ ਮੈਨੂੰ ਬੜਾ ਦਿਮਾਗ ਦੇ ਵਿੱਚ ਘੁੰਮਦਾ ਜਦੋਂ ਵੀ ਮੈਂ ਗੁਰਮੁਖੀ ਦੇ ਅੱਖਰਾਂ ਨੂੰ ਲਿਖਦੀ ਹਾਂ, ਹੈ ਨਾ। ਜਿਵੇਂ ਗੁਰਮੁਖੀ ਦਾ ਬੇਟਾ ਮੈਨੂੰ ਤੋਰਦੇ ਨੇ ਅੱਖਰ, ਤੁਹਾਨੂੰ ਖੇਲਣੇ ਨੂੰ ਮਿਲ ਗਏ ਕਿਸੇ ਹੋਰ ਦੇ ਨੇ ਅੱਖਰ। ਜ਼ਰੂਰ ਸਿੱਖੋ, ਦੁਨੀਆ ਦੀ ਹਰ ਭਾਸ਼ਾ ਸਿੱਖੋ, ਹਰ ਭਾਸ਼ਾ ਦਾ ਗਿਆਨ ਹੋਣਾ ਜ਼ਰੂਰੀ ਆ, ਪਰ ਜਿਹੜੀ ਸਾਡੀ ਮਾਂ ਬੋਲੀ ਆ ਉਸ ਤੋਂ ਬੇਮੁਖ ਕਦੇ ਨਾ ਕਰੋ ਆਪਣੇ ਬੱਚਿਆਂ ਨੂੰ। ਗੁਰਸਿਫਤ ਤਾਂ ਊੜਾ ਆੜਾ ਮੇਰੇ ਮਗਰ ਮਗਰ ਬੋਲਦੀ ਆ, ਤਾਂ ਸਾਰੀਆਂ ਮਾਵਾਂ ਦਾ ਫਰਜ਼ ਬਣਦਾ ਕਿ ਬੱਚਿਆਂ ਨੂੰ ਗੁਰਮੁਖੀ ਵੀ ਸਿਖਾਉਣ, ਗੁਰਸਿੱਖੀ ਨਾਲ ਵੀ ਜੋੜਨ ਅਤੇ ਜਿੰਨੇ ਵੀ ਸਾਡੇ ਧਾਰਮਿਕ ਸਥਾਨ ਨੇ ਹੈ ਨਾ, ਉਹਨਾਂ 'ਤੇ ਜ਼ਰੂਰ ਲੈ ਕੇ ਜਾਓ। ਜਦੋਂ ਆਪਾਂ ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਬਾਰੇ ਦੱਸਦੇ ਹਾਂ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਸਕੂਨ ਮਿਲਦਾ, ਉਹਨਾਂ ਦਾ ਜਿਹੜਾ ਇੰਟਰਸਟ ਹੁੰਦਾ ਹੈ ਨਾ, ਉਹ ਹਿਸਟੋਰੀਕਲੀ ਪਲੇਸਿਸ ਵੱਲ ਜ਼ਿਆਦਾ ਹੁੰਦਾ ਗਾ। ਇਸ ਤੋਂ ਬਾਅਦ ਹੀ ਜਦੋਂ ਆਪਾਂ ਮੱਥਾ ਟੇਕ ਲਿਆ ਹੈ ਨਾ, ਤਾਂ ਇੱਧਰਲੇ ਪਾਸੇ ਹੈਗਾ ਜਿਹੜਾ ਛਬੀਲ ਲੱਗੀ ਹੋਈ ਸੀ ਠੰਡੇ ਜਲ ਦੀ। ਮਾਤਾ ਸੁੰਦਰ ਕੌਰ ਜੀ ਲੰਗਰ ਹਾਲ, ਇੱਧਰ ਜੀ ਜਿਹੜਾ ਲੰਗਰ ਛਕਣ ਲਈ ਸੰਗਤਾਂ ਜਿਹੜੀਆਂ ਹੈ ਨਾ ਆਉਂਦੀਆਂ ਨੇ, ਉਹ ਲੰਗਰ ਛਕਦੀਆਂ ਨੇਗੀਆਂ। ਅਤੇ ਜਦੋਂ ਆਪਾਂ ਛਬੀਲ ਦੇ ਵਿੱਚੋਂ ਜਲ ਛਕ ਲਿਆ ਨਾ, ਉਸ ਤੋਂ ਬਾਅਦ ਪਿਛਲੇ ਪਾਸੇ ਜਿਹੜੇ ਬਰਤਨ ਵਗੈਰਾ ਸਾਫ਼ ਕਰਨ ਦੀ ਥਾਂ ਬਣੀ ਹੋਈ ਆ, ਤਾਂ ਮੰਮੀ ਇੱਧਰ ਬਰਤਨ ਸਾਫ਼ ਕਰਨ ਲੱਗ ਗਏ ਅਤੇ ਗੁਰਸਿਫਤ ਡੈਡੀ ਦੇ ਨਾਲ ਭੱਜੀ ਗਈ ਹੈ ਨਾ ਵੀ ਦਾਦੂ ਆਪਾਂ ਜਿਹੜਾ ਇੱਧਰ ਜਾਣਾ ਗਾ ਲੰਗਰ ਹਾਲ ਦੇ ਵਿੱਚ।
ਮੈਂ ਜਦੋਂ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ ਪੜ੍ਹਦੀ ਹਾਂ, ਹੈ ਨਾ, ਉਹਨਾਂ ਮਹਾਨ ਸੂਰਵੀਰ ਬੀਬੀਆਂ ਦਾ ਇਤਿਹਾਸ ਪੜ੍ਹਦੀ ਹਾਂ ਜਿਨ੍ਹਾਂ ਨੇ ਕੌਮ ਲਈ ਸ਼ਹਾਦਤਾਂ ਦਿੱਤੀਆਂ, ਹੈ ਨਾ, ਤਾਂ ਉਦੋਂ ਕਿਤੇ ਜਾ ਕੇ ਆਪਦਾ ਦੁੱਖ ਥੋੜ੍ਹਾ ਲੱਗਦਾ। ਉਦੋਂ ਲੱਗਦਾ ਵੀ ਅਸੀਂ ਉਹਨਾਂ ਗੁਰੂਆਂ ਦੇ ਵਾਰਸ ਹਾਂ ਜਿਨ੍ਹਾਂ 'ਤੇ ਕਿੰਨੀਆਂ ਜ਼ਿਆਦਾ ਤਕਲੀਫਾਂ ਆਈਆਂ, ਪਰ ਉਹ ਡੋਲੇ ਨਹੀਂ, ਉਹਨਾਂ ਦਾ ਸਿਦਕ ਨਹੀਂ ਹਾਰਿਆ। ਅਤੇ ਉਹ ਗੁਰੂ ਦਾ ਸ਼ਬਦ ਹੈਗਾ ਜਿਹੜਾ ਫਿਰ ਉਹ ਆਸਰਾ ਦਿੰਦਾ, ਅਤੇ ਗੁਰੂ ਦੇ ਸ਼ਬਦ ਦੇ ਆਸਰੇ ਤੋਂ ਬਿਨਾਂ ਤੁਹਾਨੂੰ ਕਦੇ ਕਿਸੇ ਦਾ ਆਸਰਾ ਨਹੀਂ ਕੰਮ ਨਹੀਂ ਆਉਣਾ। ਕੋਈ ਇੱਕ ਦਿਨ ਤੁਹਾਨੂੰ ਪੋਜ਼ੀਟਿਵ ਕਰ ਦੂ, 2 ਦਿਨ ਕਰ ਦੂ, ਹੈ ਨਾ, ਬਟ ਜਿਹੜਾ ਗੁਰੂ ਦਾ ਸ਼ਬਦ ਆ ਨਾ, ਉਹ ਤੁਹਾਨੂੰ ਸਦਾ ਲਈ ਤੁਹਾਡੇ ਅੰਦਰ ਸਹਿਣਸ਼ੀਲਤਾ, ਤੁਹਾਡੇ ਅੰਦਰ ਸਬਰ ਭਰ ਦਿੰਦਾ, ਤੁਹਾਨੂੰ ਇੱਕ ਨਵੀਂ ਜੀਵਨ ਜਾਚ ਸਿਖਾ ਦਿੰਦਾ ਗਾ ਕਿ ਕਿੰਨਾ ਮਰਜ਼ੀ ਮਾੜਾ ਵਕਤ ਹੋਵੇ, ਕਦੇ ਹਾਰੋ ਨਾ। ਧੰਨ ਸੀ ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਜਿਨ੍ਹਾਂ ਨੇ ਲੰਗਰ ਵਰਗੀ ਐਡੀ ਵੱਡੀ ਪ੍ਰਥਾ ਚਲਾਈ, ਹੈ ਨਾ। ਕਦੋਂ ਦੀ ਚਲਾਈ ਪ੍ਰਥਾ ਅੱਜ ਵੀ ਨਿਰੰਤਰ ਚਾਲੂ ਆ। ਅੱਜ ਵੀ ਗੁਰੂ ਦੇ ਸਿੱਖ ਜਿੱਥੇ ਵੀ ਗੁਰਦੁਆਰਾ ਸਾਹਿਬ ਆ, ਤੁਹਾਨੂੰ ਲੰਗਰ ਮਿਲ ਜੂ। ਪੂਰੇ ਭਾਰਤ ਦੇ ਵਿੱਚ ਹੋਰ ਕੋਈ ਥਾਂ ਨਹੀਂ ਹੋਣੀ ਜਿੱਥੇ ਤੁਹਾਨੂੰ ਫ੍ਰੀ ਦੇ ਵਿੱਚ ਭੋਜਨ ਮਿਲੇ। ਤਾਂ ਇੱਕ ਗੱਲ ਹੋਰ, ਪੰਗਤ, ਕੋਈ ਜਾਤ ਹੈ, ਕੋਈ ਧਰਮ ਹੈ, ਕੋਈ ਗੋਰਾ ਹੈ, ਕੋਈ ਕਾਲਾ, ਕਿਸੇ ਮਰਜ਼ੀ ਮਜ਼ਹਬ ਦਾ ਬੰਦਾ ਗਾ, ਉਹ ਇੱਕ ਪੰਗਤ ਦੇ ਵਿੱਚ ਬੈਠ ਕੇ ਹੀ ਲੰਗਰ ਛਕਦਾ। ਇੱਧਰਲੇ ਪਾਸੇ ਜਦੋਂ ਵੀ ਆਪਾਂ ਗੁਰਦੁਆਰਾ ਸਾਹਿਬ ਤੋਂ ਵਾਪਸੀ ਕਰਦੇ ਹਾਂ ਤਾਂ ਸੱਜੇ ਹੱਥ, ਜਾਂਦਿਆਂ ਨੂੰ ਜਦੋਂ ਐਂਟਰ ਕਰਦੇ ਹਾਂ ਜੀ ਮੇਨ ਡਿਊਟੀ ਦੇ ਰਾਹੀਂ, ਉੱਧਰੋਂ ਖੱਬੇ ਹੱਥ ਇਹ ਵਾਲਾ ਭਾਈ ਮਨੀ ਸਿੰਘ ਨਿਵਾਸ ਹੈਗਾ। ਜੇ ਕੋਈ ਮੇਰਾ ਭੈਣ ਭਾਈ ਦੂਰੋਂ ਆਉਂਦਾ, ਹੈ ਨਾ, ਰਹਿਣ ਦਾ ਪ੍ਰਬੰਧ ਕਰਕੇ ਆਉਂਦਾ ਵੀ ਅਸੀਂ ਕਿੱਥੇ ਰਹੀਏ, ਤਾਂ ਤੁਹਾਨੂੰ ਹੋਟਲਾਂ ਦੇ ਵਿੱਚ ਖਰਚਾ ਫਜ਼ੂਲ ਕਰਨ ਦੀ ਲੋੜ ਨਹੀਂ ਹੈਗੀ, ਤਾਂ ਤੁਸੀਂ ਇੱਥੇ ਕਮਰੇ ਲੈ ਸਕਦੇ ਹੋ। ਵਧੀਆ ਪ੍ਰਬੰਧ ਹੈ ਤੁਹਾਡੇ ਲਈ ਰਹਿਣ ਦਾ, ਕਮਰਿਆਂ ਦਾ, ਹੈ ਨਾ। ਜਦੋਂ ਵਿਸਾਖੀ ਹੁੰਦੀ ਹੈ ਜੀ ਤਾਂ ਦਮਦਮਾ ਸਾਹਿਬ ਦੀ ਵਿਸਾਖੀ ਤਾਂ ਪੂਰੀ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਸਲਾਹੀ ਜਾਂਦੀ ਹੈ। ਜਿਵੇਂ ਕਹਿੰਦੇ ਨੇ ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ, ਉਵੇਂ ਜਿਹੜੀ ਵਿਸਾਖੀ ਹੈ ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਵਿਸਾਖੀ ਜਿਹੜੀ ਮਨਾਈ ਸੀ, ਤਾਂ ਕਰਕੇ ਇੱਥੇ ਦੂਰੋਂ ਨੇੜਿਓਂ ਸੰਗਤ ਪਹੁੰਚਦੀ ਹੈ ਜੀ। ਅਤੇ ਇਹ ਸੀ ਇੱਕ ਵਾਪਸੀ ਦਾ ਸ਼ਾਟ ਤੇ ਗੁਰੂ ਸਾਹਿਬ ਜੀ ਦੇ ਘੋੜੇ, ਹੈ ਨਾ, ਦਰਸ਼ਨ ਦੀਦਾਰ ਹੋ ਗਏ। ਅਕਾਲ ਪੁਰਖ ਵਾਹਿਗੁਰੂ, ਹੈ ਨਾ, ਅੰਗ ਸੰਗ ਸਹਾਈ ਹੋਣ ਜੀ। ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।